ਇੱਕ ਨਹੀਂ, ਇਹ ਸਾਰੇ ਦਾ ਸਾਰਾ ਜਿਹੜਾ ਲੋਟ ਹੈ, ਇਹ ਸਾਰਾ ਲੋਟ ਹੀ ਖਰਾਬ ਹੈ। ਔਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਇਹ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਨੇ ਜਿਹੜੀ ਕੇਂਦਰ 'ਚ ਬੈਠੀ ਜਿਹੜੀ ਇੱਕ ਫਾਂਸੀਵਾਦੀ ਸੋਚ ਵਾਲੀ ਪਾਰਟੀ ਹੈ। ਜਿਸ ਤਰੀਕੇ ਦੇ ਨਾਲ ਮੀਡੀਆ ਨੂੰ ਪੂਰੇ ਦੇਸ਼ ਭਰ ਦੇ ਵਿੱਚ ਦਬਾਇਆ ਜਾ ਰਿਹਾ, ਉਸੇ ਹੀ ਨੀਤੀ ਦੇ ਤਹਿਤ Punjab ਦੇ ਮੀਡੀਆ ਨੂੰ ਵੀ Punjab ਦੀ ਸਰਕਾਰ ਵੱਲੋਂ ਜਿਹੜਾ ਉਹ ਡਿਕਟੇਟ ਕੀਤਾ ਜਾਂਦਾ ਹੈ।
ਬਾਹਰ ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
ਬਹੁਤ ਸਾਰੇ ਅਦਾਰਿਆਂ ਦੇ ਨਾਲ ਸਾਡੀ ਗੱਲਬਾਤ ਵੀ ਹੁੰਦੀ ਹੈ ਔਰ ਉਹ ਅਕਸਰ ਇਹ ਦੁੱਖ ਜ਼ਾਹਿਰ ਕਰਦੇ ਨੇ, ਪਰ ਹੋ ਸਕਦਾ ਕਹਿੰਦੇ ਕੁਛ ਤਾਂ ਮਜਬੂਰੀ ਮਜਬੂਰੀ ਰਹੀ ਹੋਗੀ, ਯੂੰ ਹੀ तो कोई बेवफा नहीं होता। ਇਹਦਾ ਜਿੱਥੇ ਤੱਕ ਰਹੀ ਪਠਾਨ ਮਾਜਰਾ ਹੋਣਾਂ ਦੀ ਗੱਲ, ਦੇਖੋ ਪਠਾਨ ਮਾਜਰਾ ਦੀ ਕੋਈ ਇਹ ਪਹਿਲੀ ਵਾਰੀ ਤੇ ਇਹ ਕੰਟਰੋਵਰਸੀ ਸਾਹਮਣੇ ਨਹੀਂ ਆਈ। ਹੁਣ ਸਾਨੂੰ ਤੇ ਉਹ ਕਹਿਣ ਲੱਗਿਆਂ ਵੀ ਗੱਲਾਂ ਸ਼ਰਮ ਆਉਂਦੀ ਹੈ ਜਿਸ ਪ੍ਰਕਾਰ ਦੀਆਂ ਅਸੀਂ ਬੀਤੇ ਸਮੇਂ ਦੇ ਵਿੱਚ ਉਹਨਾਂ ਦੇ ਵੀਡੀਓ ਜਾਂ ਆਡੀਓ ਸੁਣ ਚੁੱਕੇ ਹਾਂ। ਇੱਕ ਨਹੀਂ, ਇਹ ਸਾਰੇ ਦਾ ਸਾਰਾ ਜਿਹੜਾ ਲੋਟ ਹੈ, ਇਹ ਸਾਰਾ ਲੋਟ ਹੀ ਖਰਾਬ ਹੈ। ਔਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਇਹ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਨੇ ਜਿਹੜੀ ਕੇਂਦਰ 'ਚ ਬੈਠੀ ਜਿਹੜੀ ਇੱਕ ਫਾਂਸੀਵਾਦੀ ਸੋਚ ਵਾਲੀ ਪਾਰਟੀ ਹੈ। ਜਿਸ ਤਰੀਕੇ ਦੇ ਨਾਲ ਮੀਡੀਆ ਨੂੰ ਪੂਰੇ ਦੇਸ਼ ਭਰ ਦੇ ਵਿੱਚ ਦਬਾਇਆ ਜਾ ਰਿਹਾ, ਉਸੇ ਹੀ ਨੀਤੀ ਦੇ ਤਹਿਤ Punjab ਦੇ ਮੀਡੀਆ ਨੂੰ ਵੀ Punjab ਦੀ ਸਰਕਾਰ ਵੱਲੋਂ ਜਿਹੜਾ ਉਹ ਡਿਕਟੇਟ ਕੀਤਾ ਜਾਂਦਾ ਹੈ। ਬਹੁਤ ਸਾਰੇ ਅਦਾਰਿਆਂ ਦੇ ਨਾਲ ਸਾਡੀ ਗੱਲਬਾਤ ਵੀ ਹੁੰਦੀ ਹੈ ਔਰ ਉਹ ਅਕਸਰ ਇਹ ਦੁੱਖ ਜ਼ਾਹਿਰ ਕਰਦੇ ਨੇ, ਪਰ ਹੋ ਸਕਦਾ ਕਹਿੰਦੇ ਕੁਛ ਤਾਂ ਮਜਬੂਰੀ ਮਜਬੂਰੀ ਰਹੀ ਹੋਗੀ, ਯੂੰ ਹੀ तो कोई बेवफा नहीं होता। ਸੋ ਇਹ ਹੋ ਸਕਦਾ ਹੈ ਕਿ ਕੁਝ ਮਜਬੂਰੀਆਂ ਹੋਣ, ਪਰ ਫਿਰ ਵੀ ਮੈਂ ਸਮਝਦਾ ਕਿ ਜਦੋਂ ਇੱਕ ਜਿਹੜੀ ਜਿਹੜੀ ਪੱਤਰਕਾਰਤਾ ਜਾਂ ਪੱਤਰਕਾਰਤਾ ਦਾ ਜਿਹੜਾ ਧਰਮ ਹੈ, ਜਿਹਨੂੰ ਅਸੀਂ ਡੈਮੋਕ੍ਰੇਸੀ ਦਾ ਚੌਥਾ ਪਿਲਰ ਵੀ ਕਹਿੰਦੇ ਆ, ਉਹਦੇ ਨਾਲ ਸਾਨੂੰ ਜਿਹੜਾ ਸਾਡਾ ਬਿਹੇਵ ਹੈ ਉਹ ਚੰਗਾ ਹੋਣਾ ਚਾਹੀਦਾ, ਚੰਗੇ ਸਲੀਕੇ ਦੇ ਨਾਲ ਪੇਸ਼ ਆਉਣਾ ਚਾਹੀਦਾ। ਜਿੱਥੇ ਤੱਕ ਰਹੀ ਪਠਾਨ ਮਾਜਰਾ ਹੋਣਾਂ ਦੀ ਗੱਲ, ਦੇਖੋ ਪਠਾਨ ਮਾਜਰਾ ਦੀ ਕੋਈ ਇਹ ਪਹਿਲੀ ਵਾਰੀ ਤੇ ਇਹ ਕੰਟਰੋਵਰਸੀ ਸਾਹਮਣੇ ਨਹੀਂ ਆਈ। ਹੁਣ ਸਾਨੂੰ ਤੇ ਉਹ ਕਹਿਣ ਲੱਗਿਆਂ ਵੀ ਗੱਲਾਂ ਸ਼ਰਮ ਆਉਂਦੀ ਹੈ ਜਿਸ ਪ੍ਰਕਾਰ ਦੀਆਂ ਅਸੀਂ ਬੀਤੇ ਸਮੇਂ ਦੇ ਵਿੱਚ ਉਹਨਾਂ ਦੇ ਵੀਡੀਓ ਜਾਂ ਆਡੀਓ ਸੁਣ ਚੁੱਕੇ ਹਾਂ। ਸੋ ਮੇਰੇ ਖਿਆਲ ਨਾਲ ਉਹਨਾਂ ਨੂੰ ਇੱਕ ਇੱਕ ਆਪਣੇ ਜਾਬਤੇ ਦੇ ਅੰਦਰ ਰਹਿ ਕੇ ਜਿਹੜਾ ਉਹ ਵਿਚਰਨਾ ਚਾਹੀਦਾ, ਪਰ ਸਾਨੂੰ ਇਹਨਾਂ ਤੋਂ ਉਮੀਦ ਕੋਈ ਨਹੀਂ। ਹਾਂ, ਦੂਜੀ ਗੱਲ ਅਸੀਂ ਕੀ ਕਹਿਣਾ, ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡਾ ਜਿਹੜਾ ਇੱਕ ਬੁਨਿਆਦੀ ਸਵਾਲ ਹੈ ਉਹ ਇਹ ਹੈ ਕਿ ਮੀਡੀਆ ਅਦਾਰਿਆਂ ਦਾ ਔਰ ਮੀਡੀਆ ਦੇ ਜਿਹੜੇ ਕਰਮੀ ਆ, ਜਿਹੜੇ ਤੁਸੀਂ ਉਹਨਾਂ ਦੇ ਸਾਥੀ, ਤੁਹਾਡਾ ਕੀ ਸਟੈਂਡ ਹੈ ਇਸ ਮੁੱਦੇ ਦੇ ਉੱਤੇ? ਇਹ ਸਭ ਤੋਂ ਇੰਪੋਰਟੈਂਟ ਹੈ।
ਅ, ਅਗਲੀ ਗੱਲ ਇਹ ਸੀ ਕਿ ਵਿਧਾਨ ਸਭਾ ਦੇ ਵਿੱਚ ਵੀ ਮੁੱਖ ਵਿਰੋਧੀ ਧਿਰ ਤੁਸੀਂ ਹੋ, ਕੀ ਹੁਣ ਇਸ ਨੂੰ ਲੈ ਕੇ ਕੋਈ ਸਵਾਲ ਖੜ੍ਹਾ ਕੀਤਾ ਜਾਵੇਗਾ ਬਜਟ ਸੈਸ਼ਨ ਦੌਰਾਨ ਇਸ ਨੂੰ ਲੈ ਕੇ?
ਦੇਖੋ, ਜ਼ਰੂਰ ਅਸੀਂ ਆਪਣੀ ਜਿੱਥੋਂ ਤੱਕ ਵੀ ਜੇ ਸਾਨੂੰ ਉਹ ਬੋਲਣ ਦੇਣਗੇ, ਦੇਖੋ ਮਾਈਕ ਬੰਦ ਕਰ ਦਿੱਤੇ ਜਾਂਦੇ ਨੇ, ਕੈਮਰੇ ਦੇ ਵਿੱਚ ਸਾਨੂੰ ਦਿਖਾਇਆ ਨਹੀਂ ਜਾਂਦਾ, ਜਬਰਨ ਜਿਸ ਤਰੀਕੇ ਦੇ ਨਾਲ ਸਾਡੇ Punjab ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣਾਂ ਨੂੰ ਮਾਰਸ਼ਲਾਂ ਮਾਰਫਤ ਜਿਹੜਾ ਬਾਹਰ ਕਢਾ ਦਿੱਤਾ ਗਿਆ, ਇੱਕ ਇੱਕ ਤਿੰਨ ਵਾਰ ਦੇ ਚੁਣੇ ਹੋਏ ਯੰਗ ਆਮ ਪਰਿਵਾਰ ਦਾ ਮੁੰਡਾ ਜਿਹੜਾ ਆਪਣੀ ਮਿਹਨਤ ਦੇ ਸਦਕੇ ਆਪਣੇ ਬਲਬੂਤੇ ਦੇ ਉੱਤੇ ਜਿੱਤ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਿਆ ਤਿੰਨ ਵਾਰ, ਉਹਨੂੰ ਜਬਰਨ ਜਿਹੜਾ ਅੰਦਰੋਂ ਬਾਹਰ ਕੱਢ ਦੇਣਾ, ਇਹ ਕੋਈ ਲੋਕਤੰਤਰ ਤੇ ਨਹੀਂ। ਹਾਂ, ਜੇ ਸਾਨੂੰ ਮੌਕਾ ਦੇਣਗੇ ਸਾਡੇ ਪਾਰਟੀ ਦੇ ਵਿਧਾਇਕ, ਸਾਡੇ ਲੀਡਰ ਵੜਿੰਗ ਸਾਹਿਬ ਜਾਂ ਲੀਡਰ ਆਫ ਆਪੋਜੀਸ਼ਨ, ਉਹ ਜ਼ਰੂਰ ਮੀਡੀਆ ਅਦਾਰਿਆਂ ਦੀ ਗੱਲ ਕਰਨਗੇ। ਮੈਂ ਕ੍ਰੈਡਿਟ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਦਊਂਗਾ, ਪਰ ਜਿਹੜੀ ਪਿਛਲੀ ਸਾਡੀ ਸਰਕਾਰ ਸੀ ਉਹਦੇ ਵਿੱਚ ਜੇ ਜਿਹੜੇ ਮੀਡੀਆ ਦੇ ਸਾਡੇ ਸਾਥੀ ਸੀਗੇ, ਪੱਤਰਕਾਰ ਸਾਥੀ ਸੀਗੇ, ਉਹਨਾਂ ਲਈ ਵੀ ਮੇਰੇ ਖਿਆਲ ਨਾਲ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਸੀਗੀਆਂ Punjab ਦੀ ਕਾਂਗਰਸ ਦੀ ਜਿਹੜੀ ਸਰਕਾਰ ਸੀਗੀ ਉਹਨੇ ਦਿੱਤੀਆਂ ਸੀਗੀਆਂ ਭਾਈ ਜਿਹੜੇ ਪੱਤਰਕਾਰ ਭਾਈਚਾਰੇ ਨੂੰ। ਸੋ ਕਾਂਗਰਸ ਹਮੇਸ਼ਾ ਡੈਮੋਕ੍ਰੇਸੀ 'ਚ ਬਲੀਵ ਕਰਦੀ ਹੈ। ਅਸੀਂ ਬਲੀਵ ਕਰਦੇ ਹਾਂ ਕਿ ਸੰਵਾਦ ਹੋਣਾ ਚਾਹੀਦਾ ਔਰ ਅਸੀਂ ਕਦੀ ਵੀ ਡਿਕਟੇਟ ਨਹੀਂ ਕੀਤਾ। ਇਹ ਪੁਰਾਣਾ ਵੀ ਇਤਿਹਾਸ ਤੁਸੀਂ ਚੁੱਕ ਕੇ ਦੇਖ ਲਓ, ਅਸੀਂ ਕਦੀ ਵੀ ਡਿਕਟੇਟ ਨਹੀਂ ਕੀਤਾ, ਨਾ ਕਿਸੇ ਮੀਡੀਆ ਦੇ ਅਦਾਰੇ ਨੂੰ, ਨਾ ਕਿਸੇ ਵੀ ਇੰਸਟੀਟਿਊਸ਼ਨ ਨੂੰ। ਅਸੀਂ ਕਿਸੇ ਦੇ ਉੱਤੇ ਫੋਰਸਫੁਲੀ ਉਹਨੂੰ ਇੰਪੋਜ਼ ਨਹੀਂ ਕੀਤਾ। ਸੋ ਅਸੀਂ ਡੈਮੋਕ੍ਰੇਸੀ 'ਚ ਬਲੀਵ ਕਰਦੇ ਹਾਂ, ਸੰਵਿਧਾਨ 'ਚ ਬਲੀਵ ਕਰਦੇ ਹਾਂ, ਅਸੀਂ ਬਰਾਬਰਤਾ 'ਚ ਬਲੀਵ ਕਰਦੇ ਹਾਂ।